ਸੋ ਆਖਿਰਕਾਰ IPL ਨੂੰ ਆਪਣਾ ਨਵਾਂ ਚੈਂਪੀਅਨ ਮਿਲ ਗਿਆ। ਦੱਸ ਦਈਏ ਕਿ RCB ਨੇ ਪੰਜਾਬ ਕਿੰਗਸ ਨੂੰ ਮਹਿਜ਼ 6 ਰਨਾਂ ਨਾਲ ਹਰਾਉਂਦੇ ਹੋਏ 18ਵੇਂ ਸੀਜ਼ਨ ਦਾ ਟਾਈਟਲ ਆਪਣੇ ਨਾਮ ਕਰ ਲਿਆ। RCB ਨੇ ਪਹਿਲੀ ਵਾਰ IPL ਦਾ ਟਾਈਟਲ ਜਿੱਤਿਆ, ਲੇਕਿਨ ਪੰਜਾਬ ਦੀ ਟਰੋਫੀ ਜਿੱਤਣ ਦਾ ਇੰਤਜ਼ਾਰ ਹੈ ਜਿਹੜਾ ਹੁਣ ਵੱਧ ਗਿਆ। ਲੇਕਿਨ ਜੋ ਮੂਮੈਂਟ ਸੀ ਉਹ ਵੇਖਣ ਵਾਲਾ ਸੀ, ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਵਾਪਰਿਆ। ਮੈਚ ਹੈ ਜਿਹੜਾ ਬਹੁਤ ਹੀ ਜ਼ਿਆਦਾ ਟਫ ਸੀ, ਕਦੇ ਵੀ ਕੁਝ ਵੀ ਵਾਪਰ ਸਕਦਾ ਸੀ ਅਤੇ ਇਸ ਨੂੰ ਲੈ ਕੇ ਜਿਹੜਾ ਹਰ ਕੋਈ ਤਿਆਰ ਵੀ ਸੀ। ਲੇਕਿਨ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਲੋਕ ਪੰਜਾਬ ਦੀ ਟੀਮ ਨੂੰ ਸਪੋਰਟ ਕਰ ਰਹੇ ਸਨ, ਪਰ ਜਿਸ ਤਰੀਕੇ ਨਾਲ ਵਿਰਾਟ ਕੋਹਲੀ ਦੇ ਇਮੋਸ਼ਨਸ ਝਲਕੇ, ਹਰ ਕੋਈ ਇੱਕ ਵਾਰ ਤਾਂ ਜ਼ਰੂਰ ਹੀ ਉਹਨਾਂ ਨੂੰ ਵੇਖ ਕੇ ਭਾਵੁਕ ਹੋ ਗਿਆ। 18 ਸਾਲਾਂ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਵਿਰਾਟ ਕੋਹਲੀ ਦੀ ਇਹ ਜਿਹੜੀ ਕਿਸਮਤ ਚਮਕੀ ਹੈ, IPL ਦੀ ਟਰੋਫੀ ਉਹਨਾਂ ਦੇ ਨਾਮ ਹੋਈ ਹੈ। ਲੇਕਿਨ ਦੂਜੇ ਪਾਸੇ ਗੱਲ ਕਰੀਏ ਪੰਜਾਬ ਕਿੰਗਸ ਦੇ ਲੋਕਾਂ ਦੇ ਵਿੱਚ ਨਿਰਾਸ਼ਾ ਜਿਹੜੀ ਵੇਖਣ ਨੂੰ ਮਿਲੀ ਅਤੇ ਉਹਨਾਂ ਨੂੰ ਵੇਖ ਕੇ ਵੀ ਹਰ ਕੋਈ ਭਾਵੁਕ ਹੋ ਗਿਆ। ਖਿਤਾਬ ਜਿੱਤਣ ਤੇ RCB ਨੂੰ ਚਮਚਮਾਤੀ ਟਰੋਫੀ ਦੇ ਨਾਲ-ਨਾਲ 20 ਕਰੋੜ ਦੀ ਵਿਨਿੰਗ ਪ੍ਰਾਈਜ਼ ਮਨੀ ਵੀ ਮਿਲੀ ਹੈ, ਜਦਕਿ ਰਨਰ ਅਪ ਯਾਨੀ ਕਿ ਪੰਜਾਬ ਕਿੰਗਸ ਟੀਮ ਨੂੰ 12.5 ਕਰੋੜ ਦੇ ਨਾਲ ਹੀ ਸੰਤੋਸ਼ ਕਰਨਾ ਪਿਆ। ਲੇਕਿਨ ਤੀਜੇ ਸਥਾਨ ਤੇ ਰਹੀ ਮੁੰਬਈ ਇੰਡੀਅਨਸ ਨੂੰ 7 ਅਤੇ ਚੌਥੇ ਨੰਬਰ ਤੇ ਟੀਮ ਜਿਹੜੀ ਗੁਜਰਾਤ ਟਾਈਟਨਸ ਨੂੰ 6.5 ਕਰੋੜ ਮਿਲੇ ਨੇ। ਸੋ ਸੀਜ਼ਨ ਦੇ ਵਿੱਚ ਸਭ ਤੋਂ ਜ਼ਿਆਦਾ ਜੇਕਰ ਗੱਲ ਕਰੀਏ ਤਾਂ 759 ਰਨ ਬਣਾਉਣ ਵਾਲੇ ਗੁਜਰਾਤ ਦੇ ਸਾਈ ਸੁਦਰਸ਼ਨ ਨੂੰ ਔਰੇਂਜ ਕੈਪ ਦਿੱਤੀ ਗਈ ਹੈ, ਜਦਕਿ ਸਭ ਤੋਂ ਜ਼ਿਆਦਾ 25 ਵਿਕਟ ਲੈਣ ਵਾਲੇ ਪ੍ਰਸਿੱਧ ਕ੍ਰਿਸ਼ਨਾ ਨੂੰ ਪਰਪਲ ਕੈਪ ਮਿਲੀ ਹੈ। 14 ਸਾਲਾ ਵੈਭਵ ਸੂਰਿਆਵੰਸ਼ੀ Super Striker of the Season ਚੁਣੇ ਗਏ ਨੇ, ਜਿਸ ਵਿੱਚ ਉਹਨਾਂ ਨੂੰ ਇੱਕ ਕਾਰ ਵੀ ਦਿੱਤੀ ਗਈ ਹੈ। ਸੋ ਸਭ ਤੋਂ ਜ਼ਿਆਦਾ ਇੰਡੀਵਿਜੂਅਲਸ ਅਵਾਰਡ ਗੁਜਰਾਤ ਦੇ ਓਪਨਰ ਸਾਈ ਸੁਦਰਸ਼ਨ ਨੂੰ ਮਿਲੇ ਨੇ। ਉੱਥੇ ਹੀ ਔਰੇਂਜ ਕੈਪ ਤੋਂ ਇਲਾਵਾ Ultimate Fantasy Player of the Season, Emerging Player of the Season, Most Boundary ਯਾਨੀ ਕਿ ਚੌਕੇ ਦਾ ਅਵਾਰਡ ਵੀ ਹੈ ਉਹਨਾਂ ਨੂੰ ਹੀ ਮਿਲਿਆ। ਸੋ ਮੁੰਬਈ ਦੇ ਸੂਰਿਆ ਕੁਮਾਰ ਯਾਦਵ Most Valuable Player of the Tournament ਰਹੇ ਨੇ। ਇਸ ਤੋਂ ਇਲਾਵਾ ਮੋਸਟ ਸਿਕਸ ਹਿੱਟਰ ਦਾ ਅਵਾਰਡ ਲਖਨਊ ਦੇ ਨਿਕੋਲਸ ਪੂਰਨ, ਗ੍ਰੀਨ ਡਾਟ ਬਾਲ ਦਾ ਅਵਾਰਡ ਗੁਜਰਾਤ ਦੇ ਮੁਹੰਮਦ ਸਿਰਾਜ ਅਤੇ ਬੈਸਟ ਕੈਚ ਦਾ ਅਵਾਰਡ ਹੈਦਰਾਬਾਦ ਦੇ ਕਮਿੰਦੂ ਮੈਂਡਿਸ ਨੂੰ ਦਿੱਤਾ ਗਿਆ। ਸੋ ਦੱਸ ਦਈਏ ਕਿ ਰਾਇਲ ਚੈਲੰਜਰਸ ਬੈਂਗਲੁਰੂ ਨੇ ਆਪਣਾ ਪਹਿਲਾ IPL ਜਿੱਤਿਆ ਹੈ। 191 ਰਨ ਚੇਸ ਕਰਕੇ ਪੰਜਾਬ ਨੂੰ ਮਹਿਜ਼ 6 ਰਨਸ ਨਾਲ ਹਰਾਇਆ। ਵਿਰਾਟ ਕੋਹਲੀ ਮੈਦਾਨ ਦੇ ਵਿੱਚ ਹੀ ਭਾਵੁਕ ਹੋ ਉੱਠੇ ਅਤੇ ਉੱਥੇ ਹੀ ਰੋਣ ਲੱਗ ਪਏ। ਸੋ RCB ਨੇ ਇੰਡੀਅਨ ਪ੍ਰੀਮੀਅਰ ਲੀਗ ਦੇ ਵਿੱਚ ਆਪਣਾ ਪਹਿਲਾ ਟਾਈਟਲ ਜਿੱਤਿਆ ਹੈ। ਸੋ ਟੀਮ ਦੇ ਵੱਲੋਂ ਇਹ ਜਿਹੜਾ ਖੁਸ਼ੀ ਹੈ ਦਿਖਾਈ ਗਈ ਅਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਇਸ ਮੈਚ ਦੀ ਖੁਸ਼ੀ ਦੀਆਂ ਵਾਇਰਲ ਹੋ ਰਹੀਆਂ ਨੇ। Bureau report, Ludhiana live.